SNews ਇੱਕੀ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤਰਨ ਤਾਰਨ ਪੁਲਿਸ ਵੱਲੋਂ ਵੱਖ-ਵੱਖ ਥਾਣਿਆਂ ਵਿੱਚ ਇੱਕ ਨੌਜਵਾਨ ਦੀ ਓਵਰਡੋਜ਼ ਨਾਲ ਮੌਤ, ਦੋ ਧੋਖਾਧੜੀ, ਇੱਕ ਨਾਜਾਇਜ਼ ਸ਼ਰਾਬ ਫੜਨ ਅਤੇ ਕੁੱਟਮਾਰ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਸ਼ੇ ਨੇ ਲਈ ਇੱਕ ਨੌਜਵਾਨ ਦੀ ਮੌਤ ਬਾਰੇ। ਥਾਣਾ ਸਦਰ ਤਰਨਤਾਰਨ ਦੀ ਪੁਲਿਸ ਨੇ ਨਸ਼ੇ ਵੇਚਣ ਤੇ ਲਖਵਿੰਦਰ ਸਿੰਘ ਖਿਲਾਫ ਪਰਚਾ ਦਰਜ ਕੀਤਾ ਹੈ, ਜਿਸ ਵਿੱਚ ਬਲਵਿੰਦਰ ਸਿੰਘ ਸਪੁੱਤਰ ਅਜਮੇਰ ਸਿੰਘ ਨੇ ਦੱਸਿਆ ਕਿ ਨੌਜਵਾਨ ਲੜਕਾ ਥੋਮਸ ਜੋ ਨਸ਼ੇ ਕਰਨ ਦਾ ਆਦੀ ਸੀ ਅਤੇ ਨਸ਼ੇ ਦੀ ਓਵਰਡੋਜ਼ ਕਾਰਨ ਉਸ ਦੀ ਮੌਤ ਹੋ ਗਈ, ਜਿਸ ਤੇ ਪੁਲਿਸ ਵੱਲੋਂ ਪਰਚਾ ਵੀ ਦਰਜ ਕੀਤਾ ਗਿਆ ਹੈ। ਹੁਣ ਗੱਲ ਕਰਦੇ ਹਾਂ ਧੋਖਾਧੜੀ ਮਾਮਲੇ ਵਿੱਚ, ਜਿਸ ਵਿੱਚ ਤਰਨਤਾਰਨ ਦੀ ਸਿਟੀ ਪੁਲਿਸ ਨੇ ਢਾਈ ਕਰੋੜ ਦੀ ਜ਼ਮੀਨ ਨੂੰ ਚੌਦਾਂ ਲੱਖ ਛਿਆਨਵੇਂ ਹਜ਼ਾਰ ਵਿੱਚ ਵੇਚਣ ਦਾ ਦੋਸ਼ ਲਗਾਇਆ ਹੈ। ਪੁਲਿਸ ਵੱਲੋਂ ਹਰਪਾਲ ਸਿੰਘ ਯੂਕੇ ਦੇ ਬਿਆਨਾਂ ਤੇ ਛੇ ਵਿਅਕਤੀਆਂ ਖਿਲਾਫ, ਜਿਨ੍ਹਾਂ ਵਿੱਚ ਸਤਪਾਲ ਸਿੰਘ ਪੀਐਸਐਫ, ਸਾਬਕਾ deputy manager Jalandhar, CM Sethi Chandigarh, Sudhir Kapila Amritsar, AK Panchkula ਤੇ ਸੋਮ ਪ੍ਰਕਾਸ਼ ਮੋਹਾਲੀ ਅਤੇ ਐਸਐਸ ਗਰੋਵਰ ਅੰਮ੍ਰਿਤਸਰ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ। ਇਸੇ ਤਰ੍ਹਾਂ ਤਰਨਤਾਰਨ ਸਿਟੀ ਪੁਲਿਸ ਨੇ ਸੁਰਿੰਦਰ ਕੌਰ ਜ਼ਿਲ੍ਹਾ ਮੋਗਾ, ਹਾਲ ਵਾਸੀ ਇੰਗਲੈਂਡ ਦੇ ਬਿਆਨਾਂ ਤੇ ਮਿਲਖਾ ਸਿੰਘ ਸਰਹਾਲੀ, ਅਮਰਜੀਤ ਸਿੰਘ ਸਰਹਾਲੀ ਕਲਾਂ ਸਿੰਘ, ਹਰਪ੍ਰੀਤ ਸਿੰਘ ਬੁਰਜ ਦੇਵਾ ਸਿੰਘ ਖਿਲਾਫ ਪਰਚਾ ਦਰਜ ਕੀਤਾ ਹੈ। ਖਾਲੜਾ ਪੁਲਿਸ ਨੇ ਜੋਗਿੰਦਰ ਸਿੰਘ ਵਾਸੀ ਖਾਲੜਾ ਤੋਂ ਪੰਜਾਹ ਕਿਲੋ ਲਾਣ, ਪੰਜ ਸੌ ਸੱਤਰ ਐਮਐਲ ਸ਼ਰਾਬ ਤੇ ਚਾਲੂ ਭੱਠੀ ਫੜਨ ਦਾ ਮਾਮਲਾ ਵੀ ਦਰਜ ਕੀਤਾ ਹੈ, ਜਿਸ ਤੇ ਪੁਲਿਸ ਨੇ ਦੱਸਿਆ ਕਿ ਮੁੱਖ ਖਬਰ ਦੇ ਇਤਲਾਹ ਕਰਨ ਤੇ ਅਸੀਂ ਜੋਗਿੰਦਰ ਸਿੰਘ ਦੇ ਘਰ ਰੇਡ ਕੀਤੀ ਅਤੇ ਸਾਨੂੰ ਮੌਕੇ ਤੇ ਨਾਜਾਇਜ਼ ਸ਼ਰਾਬ ਫੜਨ ਵਿੱਚ ਸਫਲਤਾ ਵੀ ਪ੍ਰਾਪਤ ਹੋਈ। ਆਖਰੀ ਮਾਮਲੇ ਵਿੱਚ ਚੋਹਲਾ ਸਾਹਿਬ ਦੀ ਪੁਲਿਸ ਨੇ ਇੱਕ ਵਿਅਕਤੀ ਦੀ ਕੁੱਟਮਾਰ ਖਿਲਾਫ ਕੇਸ ਦਰਜ ਕੀਤਾ। ਕੁਲਦੀਪ ਸਿੰਘ ਰੂੜੀਵਾਲਾ ਨੇ ਪੁਲਿਸ ਨੂੰ ਕਰਵਾਏ ਦਰਜ ਬਿਆਨਾਂ ਵਿੱਚ ਦੱਸਿਆ ਗਿਆ ਹੈ ਕਿ ਗੁਰਬਲਜੀਤ ਸਿੰਘ ਸੋਨੂੰ ਰੂੜੀਵਾਲਾ ਨੇ ਮੈਨੂੰ ਜਦੋਂ ਆਪਣੇ ਘਰ ਖੇਤ ਵਾਹੁਣ ਲਈ ਬਲਵਿੰਦਰ ਸਿੰਘ ਰੂੜੀਵਾਲਾ ਦੇ ਘਰ ਬੁਲਾਇਆ ਤਾਂ ਇਹਨਾਂ ਨੇ ਮੈਨੂੰ ਰਸਤੇ ਵਿੱਚ ਰੋਕ ਕੇ ਮੇਰੀ ਕੁੱਟਮਾਰ ਕੀਤੀ। ਇਹਨਾਂ ਦੋਨਾਂ ਖਿਲਾਫ ਪੁਲਿਸ ਵੱਲੋਂ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ।